ਮੇਰਾ ਮਾਹੀ ਕਹਿੰਦਾ ਏ ਮੈਨੂੰ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਮੇਰਾ ਮਾਹੀ ਕਹਿੰਦਾ ਏ ਮੈਨੂੰ ਕਿ, ਮੇਰਾ ਮਾਹੀ ਕਹਿੰਦਾ ਏ ਮੈਨੂੰ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਮੈਂ ਕਹਿ ਦਿੱਤਾ ਤੇਰੇ ਨੈਣਾਂ ਵਿੱਚ, ਮੈਂ ਕਹਿ ਦਿੱਤਾ ਤੇਰੇ ਨੈਣਾਂ ਵਿੱਚ ਅਸੀਂ ਡੁੱਬ ਕੇ ਮਰਨਾ ਸਿੱਖ ਲਿਆ। ਮੇਰਾ ਮਾਹੀ ਕਹਿੰਦਾ ਮੈਨੂੰ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਮੇਰਾ ਮਾਹੀ ਕਹਿੰਦਾ ਮੈਨੂੰ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਤੂੰ ਜਾਣੂ ਏ ਮੇਰੀ ਫਿਤਰਤ ਤੋਂ, ਤੂੰ ਜਾਣੂ ਏ ਮੇਰੀ ਫਿਤਰਤ ਤੋਂ, ਮੈਂ ਹਾਂ ਬੜੀ ਬੇਖੌਫ ਜਿਹੀ। ਤੂੰ ਜਾਣੂ ਏ ਮੇਰੀ ਫਿਤਰਤ ਤੋਂ, ਮੈਂ ਹਾਂ ਬੜੀ ਬੇਖੌਫ ਜਿਹੀ। ਪਰ ਤੇਰੀ ਅੱਖ ਦੀ ਘੂਰੀ ਤੋਂ, ਪਰ ਤੇਰੀ ਅੱਖ ਦੀ ਘੂਰੀ ਤੋਂ ਮੈਂ ਤਾਂ ਡਰਨਾ ਸਿੱਖ ਲਿਆ। ਮੇਰਾ ਮਾਹੀ ਮੈਨੂੰ ਕਹਿੰਦਾ ਏ, ਮੇਰਾ ਮਾਹੀ ਮੈਨੂੰ ਕਹਿੰਦਾ ਏ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਮੇਰਾ ਮਾਹੀ ਮੈਨੂੰ ਕਹਿੰਦਾ ਏ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਜ਼ਿੰਦਗੀ ਭਰ ਦੀ ਭਗਤੀ ਤੋਂ, ਜ਼ਿੰਦਗੀ ਭਰ ਦੀ ਭਗਤੀ ਤੋਂ ਇੱਕ ਨਾਮ ਤੇਰਾ ਹੀ ਮਿਲਿਆ ਏ ਮੈਨੂੰ। ਜ਼ਿੰਦਗੀ ਭਰ ਦੀ ਭਗਤੀ ਤੋਂ ਇੱਕ ਨਾਮ ਤੇਰਾ ਹੀ ਮਿਲਿਆ ਏ। ਤੇਰੀ ਖਾਤਰ ਹਰ ਤੋਹਮਤ ਤੇ ਇਲਜ਼ਾਮ ਨੂੰ ਸਹਿਣਾ ਸਿੱਖ ਲਿਆ। ਮੇਰਾ ਮਾਹੀ ਮੈਨੂੰ ਕਹਿੰਦਾ ਏ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਮੇਰਾ ਮਾਹੀ ਮੈਨੂੰ ਕਹਿੰਦਾ ਏ ਕਿ ਤੂੰ ਕੀ ਕੀ ਕਰਨਾ ਸਿੱਖ ਲਿਆ। ਮੈਂ ਕਹਿ ਦਿੱਤਾ ਤੇਰੇ ਨੈਣਾਂ ਵਿੱਚ, ਮੈਂ ਕਹਿ ਦਿੱਤਾ ਤੇਰੇ ਨੈਣਾਂ ਵਿੱਚ ਅਸੀਂ ਡੁੱਬ ਕੇ ਮਰਨਾ ਸਿੱਖ ਲਿਆ। ਮੇਰਾ ਮਾਹੀ ਮੈਨੂੰ ਕਹਿੰਦਾ ਏ ਤੂੰ ਕੀ ਕੀ ਕਰਨਾ ਸਿੱਖ ਲਿਆ।